ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ। ਚੱਲੇ ਪੀੜੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਵਡ ਜੋਧਾ ਬਹੁ ਪਰ ਉਪਕਾਰੀ। ਪੁੱਛਣ ਸਿੱਖ ਅਰਦਾਸ ਕਰ, ਛੇ ਮਹਿਲਾਂ ਤੱਕ ਦਰਸ ਨਿਹਾਰੀ। ਅਗੰਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ। ਕਲਯੁਗ ਪੀੜੀ ਸੋਢੀਆਂ, ਨਿਹਚਲ ਨੀਵ ਉਸਾਰ ਖਿਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਮਹਾਰਾਜ ਕਰਤਾਰਪੁਰ ਦੇ ਵਿੱਚ ਦਰਸ਼ਨ ਦੀਦਾਰੇ ਦੇ ਕੇ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ। ਪੈਂਦੇ ਖਾਂ ਮਹਾਰਾਜ ਜੀ ਨੂੰ ਝੂਠ ਬੋਲਦਾ ਵੀ ਸਾਡੇ ਘਰੇ ਬਾਬਾ ਗੁਰਦਿੱਤਾ ਜੀ ਦਾ ਬਾਜ ਨਹੀਂ, ਔਰ ਮਹਾਰਾਜ ਜੀ ਦੇ ਚਰਨਾਂ ਦੀ ਝੂਠੀ ਸਹੁੰ ਖਾਂਦਾ, ਨਾਲੇ ਗੁੱਸੇ ਵਾਲੀਆਂ ਗੱਲਾਂ ਕਰਦਾ। ਪੈਂਦੇ ਖਾਂ ਦੀਆਂ ਗੁੱਸੇ ਵਾਲੀਆਂ ਗੱਲਾਂ ਤੇ ਚਰਨਾਂ ਦੀ ਝੂਠੀ ਸਹੁੰ ਸੁਣ ਕੇ ਗੁਰੂ ਜੀ ਨੇ ਭਾਈ ਬਿਧੀ ਚੰਦ ਨੂੰ ਸੱਦ ਕੇ ਕੰਨ ਵਿੱਚ ਆਖਿਆ ਵੀ ਤੂੰ ਹੁਣੇ ਦੁਪਹਿਰੇ ਇਹਦੇ ਘਰ ਚੁੱਪ ਚਪੀਤਾ ਜਾ ਤੇ ਬਾਜ ਲੈ ਕੇ ਆ ਜਾ, ਸਭ ਕੁਝ ਇਹਦੇ ਘਰ ਦੇ ਵਿੱਚ ਹੈ, ਝੂਠ ਬੋਲਦਾ। ਗੁਰੂ ਜੀ ਦੇ ਹੁਕਮ ਅਨੁਸਾਰ ਭਾਈ ਬਿਧੀ ਚੰਦ ਛੇਤੀ ਚੁੱਪ ਕੀਤਾ, ਛੋਟੇ ਮੀਰ ਪੈਂਦੇ ਖਾਂ ਦੇ ਘਰ ਪਹੁੰਚ ਗਿਆ। ਹੋਰ ਕੋਈ ਘਰ ਨਹੀਂ ਸੀ। ਗਰਮੀਆਂ ਦੀ ਦੁਪਹਿਰ ਸਮੇਂ ਅਸਮਾਨ ਖਾਂ ਆਪਣੇ ਚੁਬਾਰੇ ਵਿੱਚ ਘੂਕ ਸੁੱਤਾ ਹੋਇਆ ਸੀ। ਗੁਰੂ ਕਾ ਬਾਜ ਉਹਨੇ ਇੱਕ ਅੱਡੇ ਉੱਤੇ ਬੰਨਿਆ ਹੋਇਆ ਸੀ। ਪਸ਼ਾਕਾ, ਤਲਵਾਰ, ਚੀਰਾ ਇੱਕ ਕਿੱਲੀ ਨਾਲ ਟੰਗੇ ਹੋਏ ਸਨ। ਬਿਧੀ ਚੰਦ ਨੇ ਝੱਟ ਪੱਟ ਹੀ ਸਾਰੀਆਂ ਚੀਜ਼ਾਂ ਸਾਂਭ ਲਈਆਂ। ਬੜੇ ਆਰਾਮ ਨਾਲ ਲੈ ਕੇ ਗੁਰੂ ਜੀ ਪਾਸ ਪਹੁੰਚ ਗਿਆ। ਪੈਂਦੇ ਖਾਂ ਉਸ ਸਮੇਂ ਮਹਾਰਾਜ ਜੀ ਦੇ ਪਾਸ ਹੀ ਸੀ ਅਜੇ। ਗੁਰੂ ਜੀ ਨੇ ਉਹਨੂੰ ਚੀਜ਼ਾਂ ਵਿਖਾ ਕੇ ਪੁੱਛਿਆ ਵੀ ਹੁਣ ਦੱਸ ਇਹ ਕਿੱਥੋਂ ਆਈਆਂ? ਤੈਨੂੰ ਬਾਰ-ਬਾਰ ਸਮਝਾ ਰਹੇ ਸੀ ਝੂਠ ਨਾ ਬੋਲ, ਪਰ ਤੂੰ ਸਾਡਾ ਆਖਿਆ ਨਹੀਂ ਮੰਨਿਆ, ਤੂੰ ਨਮਕ ਹਰਾਮ ਹੈ, ਤੈਨੂੰ ਧ੍ਰਿਗ।
ਗੁਰੂ ਜੀ ਦੇ ਗੁੱਸੇ ਵਾਲੇ ਬਚਨ ਸੁਣ ਕੇ ਪੈਂਦੇ ਖਾਂ ਨੇ ਆਖਿਆ, ਤੁਸੀਂ ਮੈਨੂੰ ਨਿਹਾਕੀ ਬੁਰਾ ਭਲਾ ਕਹਿੰਦੇ ਹੋ, ਬਾਜ ਤੁਸਾਂ ਆਪਣੇ ਘਰ ਹੀ ਰੱਖਿਆ ਹੋਇਆ ਸੀ ਤੇ ਹੁਣ ਘਰੋਂ ਹੀ ਕੱਢ ਕੇ ਮੇਰੇ ਸਾਹਮਣੇ ਲੈ ਆਂਦਾ। ਇਹ ਸਭ ਚਲਾਕੀ ਬਿਧੀ ਚੰਦ ਦੀ ਹੈ। ਗੁਰੂ ਜੀ ਨੇ ਸਿੱਖ ਯੋਧਿਆਂ ਨੂੰ ਆਖਿਆ, ਪਹਿਲਾਂ ਇਹਨੇ ਗੁਰੂ ਨਾਨਕ ਦੇਵ ਜੀ ਦੀ ਝੂਠੀ ਸਹੁੰ ਖਾਧੀ, ਹੁਣ ਫਿਰ ਵੀ ਝੂਠ ਬੋਲਿਆ, ਇਸ ਕਰਕੇ ਹੁਣ ਇਹ ਸਾਡੇ ਪਾਸ ਰਹਿਣ ਦੇ ਯੋਗ ਨਹੀਂ ਰਿਹਾ। ਇਸ ਗਿੱਧੀ ਨਮਕ ਹਰਾਮ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ। ਗੁਰੂ ਜੀ ਦਾ ਹੁਕਮ ਸੁਣ ਕੇ ਸਿੱਖ ਸੂਰਮਿਆਂ ਨੇ ਧੱਕੇ ਮੁੱਕੀਆਂ ਮਾਰ ਕੇ ਪੈਂਦੇ ਖਾਂ ਨੂੰ ਦਰਬਾਰ ਵਿੱਚੋਂ ਬਾਹਰ ਕੱਢ ਦਿੱਤਾ। ਧੱਕੇ ਖਾ ਕੇ ਬਾਹਰ ਨਿਕਲ ਕੇ ਪੈਂਦੇ ਖਾਂ ਨੇ ਗੁਰੂ ਜੀ ਨੂੰ ਆਖਿਆ ਵੀ ਮੈਂ ਇਹਦਾ ਬਦਲਾ ਤੁਹਾਡੇ ਪਾਸੋਂ ਲੈ ਕੇ ਛੱਡਾਂਗਾ। ਬਾਦਸ਼ਾਹ ਸ਼ਾਹਜਹਾਨ ਨੂੰ ਮਿਲ ਕੇ ਸਭ ਕੁਝ ਦੱਸਾਂਗਾ, ਫੌਜ ਚੜ੍ਹਾ ਕੇ ਤੁਹਾਨੂੰ ਫੜਾ ਦਿਆਂਗਾ। ਗੁਰੂ ਜੀ ਆਂਹਦੇ, ਜਿਵੇਂ ਤੇਰੀ ਮਰਜ਼ੀ ਆ ਕਰ ਲੈਣਾ, ਅਸੀਂ ਤੇਰੇ ਕਹਿਣ ਨਾਲ ਡਰਦੇ ਨਹੀਂ, ਤੂੰ ਆਪਣੀ ਕਰਨੀ ਦਾ ਫਲ ਪਾਇਆ। ਜਦੋਂ ਪੈਂਦੇ ਖਾਂ ਆਪਣੇ ਘਰ ਪਹੁੰਚਿਆ, ਉਹਦੇ ਜਵਾਈ ਨੇ ਉਹਨੂੰ ਆਖਿਆ ਵੀ ਕੋਈ ਚੋਰੀ ਚੋਰ ਸਾਡੇ ਘਰੋਂ ਪਿਸ਼ਾਕ, ਤਲਵਾਰ, ਬਾਜ ਚੋਰੀ ਕਰਕੇ ਲੈ ਗਿਆ। ਪੈਂਦੇ ਖਾਂ ਆਖਿਆ, ਇਹ ਚੋਰੀ ਗੁਰੂ ਦੇ ਸਿੱਖ ਬਿਧੀ ਚੰਦ ਨੇ ਕੀਤੀ ਆ। ਉਪਰੰਤ ਗੁਰੂ ਜੀ ਨੇ ਮੈਨੂੰ ਬਹੁਤ ਬੇਇੱਜ਼ਤ ਕਰਕੇ ਆਪਣੇ ਦਰਬਾਰ ਵਿੱਚੋਂ ਕੱਢ ਦਿੱਤਾ। ਇੱਜ਼ਤ ਵੀ ਗਈ, ਰੋਜੀ ਰੋਟੀ ਵੀ ਗਈ। ਅਸਮਾਨ ਖਾਂ ਆਂਹਦਾ, ਤੁਸੀਂ ਕੋਈ ਚਿੰਤਾ ਨਾ ਕਰੋ, ਸਾਨੂੰ ਰੋਜੀ ਦਾ ਘਾਟਾ ਨਹੀਂ। ਪਹਿਲਾਂ ਗੁਰੂ ਨੂੰ ਲੁੱਟ ਕੇ ਸਭ ਕੁਝ ਆਪਣੇ ਘਰ ਲੈ ਆਓ, ਫਿਰ ਸਾਨੂੰ ਰੋਜੀ ਦੀ ਚਿੰਤਾ ਨਹੀਂ ਰਹੇਗੀ। ਉਪਰੰਤ ਸਲਾਹ ਕਰਕੇ ਪੈਂਦੇ ਖਾਂ ਅਸਮਾਨ ਖਾਂ ਨੇ ਆਪਣੇ ਪਿੰਡ ਛੋਟੇ ਮੀਰ ਦੇ ਸਾਰੇ ਪਠਾਣਾਂ ਨੂੰ ਗੁਰੂ ਜੀ ਦੇ ਵਿਰੁੱਧ ਭੜਕਾਇਆ। ਪਿੰਡ ਦੇ ਚੌਧਰੀ ਸਰਦਾਰ ਅਫਗਾਨ ਅਫਗਾਨ ਖਾਨ ਨੂੰ ਆਪਣੇ ਨਾਲ ਮੇਲ ਕੇ ਪੰਜ ਸੌ ਲੁਟੇਰਾ ਤੇ ਪਠਾਨ ਇਕੱਠਾ ਕਰ ਲਿਆ। ਸਾਰਿਆਂ ਨੂੰ ਆਖਿਆ, ਗੁਰੂ ਜੀ ਨੇ ਸਾਡੇ ਨਾਲ ਬਹੁਤ ਬੁਰੀ ਕੀਤੀ ਹੈ। ਪਹਿਲਾਂ ਸਾਡੇ ਘਰੋਂ ਆਪਣਾ ਇੱਕ ਨਾਮੀ ਚੋਰ ਭੇਜ ਕੇ ਚੀਜ਼ਾਂ ਚੁਰਾ ਲਈਆਂ, ਫਿਰ ਮੈਨੂੰ ਮਾਰ ਕੁਟਾਈ ਤੇ ਬੇਇੱਜ਼ਤ ਕਰਕੇ ਆਪਣੇ ਪਾਸੋਂ ਕੱਢ ਦਿੱਤਾ। ਤੁਸੀਂ ਮੇਰੇ ਨਾਲ ਮਿਲ ਕੇ ਜਲੰਧਰ ਚੱਲੋ, ਉੱਥੋਂ ਦੇ ਸੂਬੇ ਕੁਤਬ ਖਾਂ ਨੂੰ, ਜਿਹੜਾ ਮੇਰਾ ਚਾਚਾ ਹੈ, ਉਹਨੂੰ ਸਾਰੀ ਗੱਲ ਦੱਸ ਕੇ ਉਹਦੇ ਪਾਸੋਂ ਸਹਾਇਤਾ ਲੈ ਕੇ ਗੁਰੂ ਜੀ ਦਾ ਸਭ ਕੁਝ ਘਰ-ਬਾਰ ਲੁੱਟ ਲਈਏ। ਗੁਰੂ ਨੂੰ ਫੜ ਕੇ ਬਾਦਸ਼ਾਹ ਦੇ ਹਵਾਲੇ ਕਰਕੇ ਬਾਦਸ਼ਾਹ ਤੋਂ ਬਹੁਤ ਸਾਰਾ ਇਨਾਮ ਪ੍ਰਾਪਤ ਕਰੀਏ।
ਪੈਂਦੇ ਖਾਂ ਦੀ ਇਹ ਜੋਸ਼ੀਲੀ ਤੇ ਲੁੱਟ ਮਾਲ ਖਾਣ ਦੀ ਗੱਲ ਸੁਣ ਕੇ ਸਾਰੇ ਜਲੰਧਰ ਜਾਣ ਵਾਸਤੇ ਤਿਆਰ ਹੋ ਗਏ। ਜਲੰਧਰ ਪਹੁੰਚ ਕੇ ਪੈਂਦੇ ਖਾਂ ਨੇ ਇੱਕ ਬਾਗ ਵਿੱਚ ਸਾਰੇ ਸਾਥੀਆਂ ਦਾ ਡੇਰਾ ਲਵਾ ਦਿੱਤਾ। ਫਿਰ ਸਾਰੇ ਮਿਲ ਕੇ ਕੁਤਬ ਖਾਂ ਪਾਸ ਗਏ। ਪੈਂਦੇ ਖਾਂ ਨੇ ਆਪਣੀ ਬੇਇੱਜ਼ਤੀ ਦੀ ਸਾਰੀ ਗੱਲ ਦੱਸ ਕੇ ਆਖਿਆ, ਗੁਰੂ ਹਰਗੋਬਿੰਦ ਨੇ ਆਪਣੇ ਪਾਸ ਬਹੁਤ ਚੋਰ ਧਾੜਵੀ ਰੱਖੇ ਹੋਏ ਨੇ। ਪਹਿਲਾਂ ਇਹਨਾਂ ਨੇ ਬਾਦਸ਼ਾਹ ਦਾ ਬਾਜ ਚੁਰਾਇਆ, ਕਾਜੀ ਦੀ ਲੜਕੀ ਕੱਢ ਕੇ ਲੈ ਆਇਆ, ਫਿਰ ਬਾਦਸ਼ਾਹ ਦੇ ਅਣਮੁੱਲੇ ਸੁੰਦਰ ਘੋੜੇ ਚੁਰਾਏ, ਬੇਗਮਾਂ ਦੇ ਗਹਿਣੇ ਚੁਰਾਏ। ਇਹਨਾਂ ਗੱਲਾਂ ਤੋਂ ਇਹਨੂੰ ਸ਼ਾਹੀ ਮੁਜਰਮ ਸਮਝ ਕੇ ਛੱਡ ਆਇਆ। ਜੇਕਰ ਆਪ ਮੇਰੀ ਮਦਦ ਕਰੋ ਤਾਂ ਇਹਨੂੰ ਫੜ ਕੇ ਬਾਦਸ਼ਾਹ ਪਾਸੋਂ ਮੂੰਹ ਮੰਗਿਆ ਇਨਾਮ ਪਾਵਾਂਗੇ। ਮੈਂ ਇਹਨਾਂ ਦਾ ਬਹੁਤ ਭੇਤੀ ਹਾਂ, ਮੇਰੇ ਸਾਹਮਣੇ ਇਹਨਾਂ ਦਾ ਕੋਈ ਸੂਰਮਾ ਖੜ੍ਹ ਨਹੀਂ ਸਕਦਾ। ਹੁਣ ਪੈਂਦੇ ਖਾਂ ਦੀ ਗੱਲ ਸੁਣ ਕੇ ਕੁਤਬ ਖਾਂ ਨੇ ਧੀਰਜ ਨਾਲ ਆਖਿਆ ਵੀ ਇਹ ਗੱਲ ਤੇਰੀ ਠੀਕ ਨਹੀਂ ਹੈ। ਗੁਰੂ ਜੀ ਨੇ ਤੈਨੂੰ ਪਾਲਿਆ ਪੋਸਿਆ, ਮੂੰਹ ਮੰਗਿਆ ਖਾਣ ਪਹਿਨਣ ਨੂੰ ਦਿੱਤਾ, ਤੈਨੂੰ ਘਰ ਬੈਠੇ ਨੂੰ ਤਨਖਾਹ ਮਿਲਦੀ ਰਹੀ। ਅੱਜ ਤੂੰ ਉਹਨਾਂ ਨਾਲ ਵਿਗੜ ਕੇ ਉਹਨਾਂ ਦੇ ਵਿਰੁੱਧ ਗੱਲਾਂ ਕਰ ਰਿਹਾ, ਉਹਨਾਂ ਨੂੰ ਫੜ ਕੇ ਬਾਦਸ਼ਾਹ ਪਾਸੋਂ ਇਨਾਮ ਲੈਣਾ ਚਾਹੁੰਨਾ। ਇਹ ਤੇਰੀ ਨਮਕ ਹਰਾਮੀ ਦੋਜ਼ਖ ਵਿੱਚ ਪੈਣ ਦੀ ਨਿਸ਼ਾਨੀ ਹੈ। ਕੁਤਬ ਖਾਨ ਦੀ ਗੱਲ ਸੁਣ ਕੇ ਪੈਂਦੇ ਖਾਂ ਨੇ ਆਖਿਆ, ਭਰਾ ਜੀ, ਮੈਂ ਤਾਂ ਤੁਹਾਡੇ ਪਾਸ ਬੜੇ ਮਾਣ ਨਾਲ ਆਇਆ ਸੀ, ਪਰ ਤੁਸਾਂ ਮੇਰੀਆਂ ਆਸਾਂ ਤੇ ਪਾਣੀ ਫੇਰ ਦਿੱਤਾ, ਇਹਦਾ ਮੈਨੂੰ ਬੜਾ ਅਫਸੋਸ ਹੈ। ਹੁਣ ਮੈਂ ਬਾਦਸ਼ਾਹ ਪਾਸ ਲਾਹੌਰ ਹੀ ਜਾਣਾ। ਕੁਤਬ ਖਾਨ ਨੇ ਸੋਚਿਆ ਵੀ ਇਹ ਇਸ ਗੱਲ ਤੋਂ ਮੁੜਦਾ ਨਹੀਂ ਜਾਪਦਾ, ਇਸ ਕਰਕੇ ਆਖਿਆ, ਅੱਛਾ ਕੋਈ ਗੱਲ ਨਹੀਂ, ਤੁਸੀਂ ਲਾਹੌਰ ਚੱਲੋ, ਮੈਂ ਤੁਹਾਡੇ ਮਗਰੇ ਹੀ ਆਉਣਾ। ਹੁਣ ਪੈਂਦੇ ਖਾਂ ਆਪਣੇ ਜਵਾਈ ਸਮੇਤ ਪੰਜ ਸੌ ਲੁਟੇਰੇ ਆਦਮੀ ਨਾਲ ਲੈ ਕੇ ਲਾਹੌਰ ਪਹੁੰਚ ਗਿਆ। ਲਾਹੌਰ ਪਹੁੰਚ ਕੇ ਵਜ਼ੀਰ ਖਾਨ ਨੇ ਬਾਦਸ਼ਾਹ ਨੂੰ ਮਿਲਣ ਦਾ ਯਤਨ ਕਰਨ ਲੱਗਾ। ਲਾਹੌਰ ਪਹੁੰਚ ਕੇ ਜਦੋਂ ਪੈਂਦੇ ਖਾਂ ਬਾਦਸ਼ਾਹ ਨੂੰ ਮਿਲਣ ਦਾ ਯਤਨ ਕਰਨ ਲੱਗਾ, ਵਜ਼ੀਰ ਖਾਨ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਪੈਂਦੇ ਖਾਂ ਨਮਕ ਹਰਾਮ ਹੋ ਕੇ ਗੁਰੂ ਜੀ ਦੇ ਵਿਰੁੱਧ ਬਾਦਸ਼ਾਹ ਪਾਸੋਂ ਮਦਦ ਲੈਣ ਵਾਸਤੇ ਆਇਆ ਹੈ। ਹੁਣ ਵਜ਼ੀਰ ਖਾਨ ਨੇ ਸਾਰੇ ਉਮਰਾਵਾਂ ਨੂੰ ਕਹਿ ਦਿੱਤਾ, ਪੈਂਦੇ ਖਾਂ ਨੂੰ ਬਾਦਸ਼ਾਹ ਤੱਕ ਨਾ ਪਹੁੰਚਣ ਦੇਣਾ। ਪੈਂਦੇ ਖਾਂ ਇੱਕ ਮਹੀਨਾ ਭਰ ਉਮਰਾਵਾਂ ਨੂੰ ਲਾਲਚ ਦੇ ਕੇ ਬਾਦਸ਼ਾਹ ਨੂੰ ਮਿਲਣ ਦਾ ਯਤਨ ਕਰਦਾ ਰਿਹਾ, ਪਰ ਕਿਸੇ ਨੇ ਵੀ ਉਹਦੀ ਮਦਦ ਨਹੀਂ ਕੀਤੀ। ਇਸ ਸਮੇਂ ਵਿੱਚ ਕੁਤਬ ਖਾਂ ਸੂਬਾ ਜਲੰਧਰ ਵੀ ਲਾਹੌਰ ਪਹੁੰਚ ਗਿਆ। ਪੈਂਦੇ ਖਾਂ ਨੂੰ ਮਿਲ ਕੇ ਬੜਾ ਖੁਸ਼ ਹੋਇਆ, ਦੱਸਿਆ ਵੀ ਅਜੇ ਤੱਕ ਬਾਦਸ਼ਾਹ ਨੇ ਸਾਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ, ਸਾਡਾ ਕੋਈ ਯਤਨ ਇਸ ਸਬੰਧ ਵਿੱਚ ਸਫਲ ਨਹੀਂ ਹੋਇਆ। ਕੁਤਬ ਖਾਂ ਆਖਿਆ, ਬਾਦਸ਼ਾਹ ਪਾਸ ਵਜ਼ੀਰ ਖਾਂ ਗੁਰੂ ਜੀ ਦਾ ਪੱਖੀ ਹੈ, ਉਹਨੇ ਤੇਰੀ ਗੱਲ ਬਾਦਸ਼ਾਹ ਨੂੰ ਸੁਣਨ ਨਹੀਂ ਦੇਣੀ, ਪਰ ਤੁਸੀਂ ਅੱਜ ਅੱਧੀ ਰਾਤ ਨੂੰ ਇੱਕ ਉੱਚੇ ਵਾਂਸ ਨਾਲ ਮੁਰਗੀ ਬੰਨ੍ਹ ਕੇ ਮਸਾਲਾਂ ਬਾਲ ਕੇ ਬਾਦਸ਼ਾਹ ਦੇ ਮਹਿਲਾਂ ਹੇਠਾਂ ਖੜ੍ਹੇ ਹੋ ਕੇ ਹਜ਼ਰਤ ਪਾਸ ਪੁਕਾਰ ਹੈ, ਪੁਕਾਰ ਹੈ, ਐਵੇਂ ਉੱਚੀ ਉੱਚੀ ਕਹਿਣਾ। ਬਾਦਸ਼ਾਹ ਜਦੋਂ ਸੁਣੇਗਾ ਤੁਹਾਨੂੰ ਮਿਲਣ ਦਾ ਸਮਾਂ ਦੇ ਦੇਗਾ। ਪੈਂਦੇ ਨੇ ਖਾਂ ਨੇ ਜਦੋਂ ਰਾਤ ਸਮੇਂ ਆਪਣੇ ਸਾਰੇ ਆਦਮੀ ਨਾਲ ਲੈ ਕੇ ਬਾਦਸ਼ਾਹ ਦੇ ਮਹਿਲਾਂ ਹੇਠਾਂ ਇਸ ਤਰ੍ਹਾਂ ਰੌਲਾ ਪਾਇਆ, ਬਾਦਸ਼ਾਹ ਨੇ ਆਪਣਾ ਇੱਕ ਨੌਕਰ ਹੇਠਾਂ ਭੇਜ ਕੇ ਪੁੱਛਿਆ ਕਿ ਕੌਣ ਹੈ? ਪੈਂਦੇ ਖਾਂ ਨੇ ਦੱਸਿਆ, ਅਸੀਂ ਦੁਖੀ ਹਾਂ, ਹਜ਼ਰਤ ਪਾਸ ਪੁਕਾਰ ਕਰਨੀ ਚਾਹੁੰਦੇ ਹਾਂ, ਸਾਨੂੰ ਮਿਲਣ ਦਾ ਸਮਾਂ ਦਿੱਤਾ ਜਾਵੇ। ਬਾਦਸ਼ਾਹ ਨੇ ਆਖਿਆ, ਸਵੇਰੇ ਤੁਹਾਨੂੰ ਦਰਬਾਰ ਵਿੱਚ ਸਦਵਾ ਲਵਾਂਗੇ, ਹੁਣ ਜਾਓ ਆਰਾਮ ਕਰੋ। ਅਗਲੇ ਦਿਨ ਜਦੋਂ ਬਾਦਸ਼ਾਹ ਦਾ ਦਰਬਾਰ ਲੱਗ ਗਿਆ, ਕੁਤਬ ਖਾਨ ਨੇ ਅਗਲੇ ਦਿਨ ਜਦੋਂ ਬਾਦਸ਼ਾਹ ਦਾ ਦਰਬਾਰ ਲੱਗ ਗਿਆ, ਕੁਤਬ ਖਾਂ ਵੀ ਪੈਂਦੇ ਖਾਂ ਦੇ ਨਾਲ ਹੀ ਬਾਦਸ਼ਾਹ ਦਾ ਸੱਦਾ ਆਉਣ ਕਰਕੇ ਚਲਿਆ ਗਿਆ। ਕੁਤਬ ਖਾਂ ਨੇ ਦੱਸਿਆ, ਹਜ਼ਰਤ ਬਾਦਸ਼ਾਹ, ਪੈਂਦੇ ਖਾਂ ਪਠਾਨ ਇੱਕ ਨਾਮੀ ਸੂਰਮਾ, ਉਹਦੇ ਨਾਲ ਹਿੰਦੂਆਂ ਦੇ ਪੀਰ ਨੇ ਜਿਹੜਾ ਅੱਜ ਕੱਲ੍ਹ ਕਰਤਾਰਪੁਰ 'ਚ ਰਹਿੰਦਾ, ਬਹੁਤ ਜਬਰੀ ਕੀਤੀ ਹੈ। ਉਹਦਾ ਮਾਲ ਮੱਤਾ ਖੋਹ ਕੇ ਉਹਨੂੰ ਬਹੁਤ ਮਾਰਿਆ। ਉਹ ਪੈਂਦੇ ਖਾਂ ਆਪ ਪਾਸ ਫਰਿਆਦੀ ਆਇਆ। ਕੁਤਬ ਖਾਂ ਦੀ ਗੱਲ ਸੁਣ ਕੇ ਬਾਦਸ਼ਾਹ ਨੇ ਵਜ਼ੀਰ ਖਾਂ ਵੱਲ ਵੇਖਿਆ। ਵਜ਼ੀਰ ਖਾਂ ਨੇ ਆਖਿਆ, ਹਜ਼ੂਰ, ਕਹਿੰਦੇ ਨੇ ਕਿ ਚੌਦ੍ਹਵੀਂ ਸਦੀ ਵਿੱਚ ਦੁਨੀਆ ਦਗੇਬਾਜ਼ ਤੇ ਨਮਕ ਹਰਾਮ ਹੋ ਜਾਏਗੀ, ਪਰ ਇਹ ਗੱਲ ਹੁਣ ਇਸ ਸਦੀ ਵਿੱਚ ਹੀ ਹੋਣ ਲੱਗ ਪਈ ਹੈ। ਇਸ ਪੈਂਦੇ ਖਾਂ ਦਾ ਮਾਂ ਪਿਓ ਨਿੱਕੇ ਹੁੰਦੇ ਹੀ ਮਰ ਗਿਆ ਸੀ। ਇਹ ਇੱਕ ਬੇਆਸਰਾ ਤੇ ਨਿਆਸਰਾ ਯਤੀਮ ਹੋ ਕੇ ਰੁਲਦਾ ਫਿਰਦਾ ਸੀ, ਕੋਈ ਇਹਦੀ ਬਾਤ ਨਹੀਂ ਸੀ ਪੁੱਛਦਾ।
ਗੁਰੂ ਜੀ ਨੂੰ ਇਹਦੇ ਉੱਤੇ ਦਇਆ ਆ ਗਈ। ਉਹਨੇ ਇਹਨੂੰ ਪੁੱਤਰਾਂ ਵਾਂਗੂ ਪਾਲ ਪੋਸ ਕੇ ਜਵਾਨ ਕੀਤਾ, ਇਹਦਾ ਵਿਆਹ ਕਰਕੇ ਰਹਿਣ ਵਾਸਤੇ ਘਰ ਬਣਵਾ ਦਿੱਤਾ, ਘਰ ਬੈਠੇ ਨੂੰ ਨੌਕਰੀ ਦਿੰਦੇ ਰਹੇ। ਗੁਰੂ ਜੀ ਦੇ ਕੀਤੇ ਹੋਏ ਐਨੇ ਅਹਿਸਾਨ ਭੁੱਲ ਕੇ ਇਹ ਇੱਕ ਬਾਜ ਤੋਂ ਬੇਈਮਾਨ ਹੋ ਕੇ ਨਮਕ ਹਰਾਮ ਬਣ ਗਿਆ। ਉਹਨਾਂ ਦੇ ਵਿਰੁੱਧ ਹੋ ਕੇ ਹੁਣ ਹਜ਼ੂਰ ਪਾਸ ਫਰਿਆਦੀ ਹੋ ਕੇ ਆਇਆ। ਇਸ ਸਮੇਂ ਸਬੱਬ ਨਾਲ ਹੀ ਕੋਈ ਹੋਰ ਕੰਮ ਪੈ ਗਿਆ। ਬਾਦਸ਼ਾਹ ਨੇ ਵਜ਼ੀਰ ਖਾਨ ਨੂੰ ਉਧਰ ਭੇਜਤਾ। ਹੁਣ ਪਿੱਛੋਂ ਪੈਂਦੇ ਖਾਂ ਤੇ ਕੁਤਬ ਖਾਂ ਦਾ ਦਾਅ ਲੱਗ ਗਿਆ। ਉਹਨੇ ਸਲਾਮਤ ਖਾਂ ਨੂੰ ਪੰਜ ਸੌ ਰੁਪਈਆ ਵੱਢੀ ਦੇਤੀ। ਸਲਾਮਤ ਖਾਂ ਨੇ ਪੈਂਦੇ ਖਾਂ ਨੂੰ ਬਾਦਸ਼ਾਹ ਦੇ ਸਾਹਮਣੇ ਹਾਜ਼ਰ ਕਰ ਦਿੱਤਾ। ਪੈਂਦੇ ਖਾਂ ਨੇ ਲੰਮਾ ਪੈ ਕੇ ਬਾਦਸ਼ਾਹ ਨੂੰ ਸਲਾਮ ਕੀਤੀ। ਬਾਦਸ਼ਾਹ ਨੇ ਪੁੱਛਿਆ, ਤੂੰ ਬੜਾ ਬਹਾਦਰ ਸੂਰਮਾ ਜਾਪਦਾ, ਤੈਨੂੰ ਮਾਰ ਕਿਸ ਤਰ੍ਹਾਂ ਪਈ? ਪੈਂਦੇ ਖਾਂ ਨੇ ਆਖਿਆ, ਹਜ਼ੂਰ ਮਾਈ ਬਾਪ, ਮੈਂ ਗੁਰੂ ਜੀ ਦੇ ਬਹੁਤ ਕੰਮ ਸਵਾਰੇ ਨੇ। ਆਪ ਜੀ ਦੀ ਪਹਿਲੀ ਸੱਤ ਹਜ਼ਾਰ ਸੈਨਾ ਜੋ ਮੁਗਲਸ ਖਾਂ ਗੁਰੂ ਜੀ ਉੱਤੇ ਚੜ੍ਹਾ ਕੇ ਅੰਮ੍ਰਿਤਸਰ ਲੈ ਗਿਆ ਸੀ, ਉਹਦੀ ਹਾਰ ਮੇਰੀਆਂ ਬਾਹਾਂ ਦੇ ਬਲ ਨਾਲ ਹੋਈ ਸੀ। ਫਿਰ ਰੋਹਿਲੇ ਪਿੰਡ ਬਿਆਸਾ ਕੰਢੇ ਜਲੰਧਰ ਦੇ ਸੂਬੇ ਦੀ ਫੌਜ ਨੂੰ ਮੈਂ ਹੀ ਮਾਰ ਕੇ ਗੁਰੂ ਜੀ ਦੀ ਜਿੱਤ ਕਰਾਈ ਸੀ। ਉਪਰੰਤ ਕਾਂਗੜ ਨਗਰ ਨਥਾਣੇ ਦੇ ਢਾਬ ਪਾਸ ਲੱਲਾ ਬੇਗ ਪੈਂਤੀ ਹਜ਼ਾਰ ਫੌਜ ਨੂੰ ਮਾਰਨ ਵਾਲਾ ਵੀ ਮੈਂ ਹੀ ਹਾਂ। ਇਸ ਤਰ੍ਹਾਂ ਗੁਰੂ ਤੇ ਮੇਰੇ ਬੜੇ ਅਹਿਸਾਨ ਨੇ। ਉਹਨਾਂ ਨੇ ਕੁਝ ਨਹੀਂ ਜਾਣਿਆ ਤੇ ਮੈਨੂੰ ਆਪਣੇ ਸਿੱਖ ਸਿੱਖਾਂ ਤੋਂ ਮਰਵਾਇਆ, ਮੇਰੀ ਬੇਇੱਜ਼ਤੀ ਕਰਵਾਈ। ਹੁਣ ਹਜ਼ੂਰ ਜੇਕਰ ਮੈਨੂੰ ਆਪਣੀ ਫੌਜੀ ਮਦਦ ਦਿਓ, ਮੈਂ ਗੁਰੂ ਜੀ ਨੂੰ ਫੜ ਕੇ ਹਜ਼ੂਰ ਦੇ ਪਾਸ ਪਹੁੰਚਾਵਾਂਗਾ। ਮੈਂ ਉਹਨਾਂ ਦਾ ਭੇਤੀ ਹਾਂ, ਜਿੰਨੇ ਕੁ ਪਾਣੀ ਵਿੱਚ ਉਹ ਹਨ ਮੈਨੂੰ ਸਾਰਾ ਪਤਾ ਹੈ। ਇਹਦੀ ਪ੍ਰੋੜਤਾ ਕੁਤਬ ਖਾਂ ਅਤੇ ਸਲਾਮਤ ਖਾਂ ਦੋਵਾਂ ਨੇ ਕਰਕੇ ਬਾਦਸ਼ਾਹ ਨੂੰ ਆਖਿਆ ਕਿ ਪੈਂਦੇ ਖਾਂ ਬੜਾ ਬਹਾਦਰ ਸੂਰਮਾ, ਇਹ ਜ਼ਰੂਰ ਗੁਰੂ ਜੀ ਨੂੰ ਕਾਬੂ ਕਰਕੇ ਹਜ਼ੂਰ ਦੇ ਪੇਸ਼ ਕਰ ਦੇਵੇਗਾ। ਬਾਦਸ਼ਾਹ ਨੇ ਚੁੱਕ ਵਿੱਚ ਆਣ ਕੇ ਦਰਬਾਰ ਵਿੱਚ ਇੱਕ ਤਲਵਾਰ ਤੇ ਪਾਨਾਂ ਦਾ ਬੀੜਾ ਰੱਖ ਕੇ ਆਖਿਆ, ਕੋਈ ਸੂਰਮਾ ਜੋ ਹਿੰਦੂਆਂ ਦੇ ਗੁਰੂ ਨੂੰ ਫੜ ਕੇ ਲੈ ਆਉਣ ਦਾ ਪ੍ਰਣ ਕਰੇ, ਉਹ ਇਹਨੂੰ ਚੁੱਕ ਲਵੇ। ਪੈਂਦੇ ਖਾਂ ਇੱਕ ਨਾਮੀ ਯੋਧਾ, ਇਹ ਵੀ ਉਹਦੀ ਮਦਦ ਕਰੇਗਾ। ਬਾਦਸ਼ਾਹ ਦਾ ਹੁਕਮ ਸੁਣ ਕੇ ਪਿਸ਼ੌਰ ਦਾ ਸੂਬਾ ਕਾਲੇ ਖਾਂ ਪਠਾਨ, ਜਿਹੜਾ ਮੁਗਲਸ ਖਾਂ ਦਾ ਭਾਈ ਸੀ, ਉਹਨੇ ਉੱਠ ਕੇ ਬੀੜਾ ਚੁੱਕ ਲਿਆ। ਉਹਨੇ ਆਖਿਆ, ਮੈਂ ਆਪਣੇ ਭਾਈ ਮੁਗਲਸ ਖਾਂ ਦੀ ਦਾ ਬਦਲਾ ਲਵਾਂਗਾ। ਇਹਨੇ ਆਖਿਆ, ਮੈਂ ਉਸ ਦਿਨ ਹੀ ਆਪਣੇ ਆਪ ਨੂੰ ਕਾਲੇ ਖਾਂ ਕਹਾਵਾਂਗਾ ਜਿਸ ਦਿਨ ਗੁਰੂ ਹਰਗੋਬਿੰਦ ਸਾਹਿਬ ਨੂੰ ਫੜ ਕੇ ਜਾਂ ਮਾਰ ਕੇ ਗੁਰੂ ਹਜੂਰ ਪਾਸ ਲੈ ਆਵਾਂਗਾ। ਬਾਦਸ਼ਾਹ ਨੇ ਇੱਕ ਕੀਮਤੀ ਸਿਰੋਪਾਉ ਪੰਜਾਹ ਹਜ਼ਾਰ ਜਵਾਨ ਉਹਦੇ ਨਾਲ ਦਿੱਤਾ। ਉਹਦਾ ਇੱਕ ਮਿੱਤਰ ਹੈ ਅਨਵਰ ਖਾਂ, ਉਹ ਵੀ ਆਪਣੀ ਦੋ ਹਜ਼ਾਰ ਸੈਨਾ ਉਹਦੇ ਨਾਲ ਮਦਦ ਵਾਸਤੇ ਲੈ ਕੇ ਬਾਦਸ਼ਾਹ ਨੇ ਪੈਂਦੇ ਖਾਂ ਦੇ ਉਹਦੀ ਜਵਾਈ ਉਸਮਾਨ ਖਾਨ ਨੂੰ ਵੀ ਸਿਰੋਪਾਉ ਦਿੱਤੇ। ਹੁਣ ਸਾਰੇ ਮਿਲ ਕੇ ਨਗਾਰਿਆਂ ਦੀਆਂ ਚੋਟਾਂ ਨਾਲ ਆਪਣੇ ਜਵਾਨਾਂ ਨਾਲ ਬਾਹਰ ਨਿਕਲ ਤੁਰੇ। ਬਾਦਸ਼ਾਹ ਨੇ ਸੂਬਾ ਜਲੰਧਰ ਕੁਤਬ ਖਾਨ ਨੂੰ ਵੀ ਆਖਿਆ, ਤੁਹਾਡਾ ਆਪਣਾ ਇਲਾਕਾ, ਤੁਸੀਂ ਵੀ ਇਹਨਾਂ ਦੀ ਮਦਦ ਕਰਕੇ ਇਹਨਾਂ ਦਾ ਬਖੇੜਾ ਮੁਕਾ ਦੇਣਾ। ਇਸ ਤਰ੍ਹਾਂ ਪੈਂਦੇ ਖਾਂ ਨੇ ਬਾਦਸ਼ਾਹ ਨੂੰ ਝੂਠੀਆਂ ਗੱਲਾਂ ਦੱਸੀਆਂ ਵੀ ਮੈਂ ਨਥਾਣੇ ਦੀ ਢਾਬ ਤੇ ਵੀ ਲੜਾਈ ਕੀਤੀ, ਘੇਰੜ ਤੇ ਉੱਥੇ ਵੀ ਮੈਂ ਜਾ ਕੇ ਸ਼ਾਹੀ ਸੈਨਾ ਨੂੰ ਮਾਰਿਆ, ਹੈਗਾ ਇਹ ਆਪਣੇ ਘਰ ਸੀ। ਗੁਰੂ ਜੀ ਨੇ ਕੇਵਲ ਇਹਨੂੰ ਅੰਮ੍ਰਿਤਸਰ ਵਾਲੀ ਜੰਗ ਦੇ ਵਿੱਚ ਹੀ ਨਾਲ ਲਿਆ ਸੀ, ਬਾਕੀ ਜੰਗਾਂ ਦੇ ਵਿੱਚ ਇਹ ਘਰ ਹੀ ਰਿਹਾ। ਤੇ ਬਾਦਸ਼ਾਹ ਨੂੰ ਹੁਣ ਝੂਠ ਬੋਲ ਕੇ ਉਹਦੇ ਕੋਲੋਂ ਪੰਜਾਹ ਹਜ਼ਾਰ ਸੈਨਾ ਲੈ ਕੇ ਕਾਲੇ ਖਾਂ ਸਰਦਾਰ ਦੇ ਨਾਲ ਤੁਰ ਪਿਆ ਤੇ ਮਹਾਰਾਜ ਜੀ ਨੇ ਇਹਨੂੰ ਪਾਲ ਪੋਸ ਕੇ ਵਿਆਹ ਕਰਕੇ ਘਰ ਵੀ ਬਣਾ ਕੇ ਦਿੱਤੇ। ਤੇ ਹੁਣ ਇਹ ਪਠਾਨ ਨਮਕ ਹਰਾਮੀ ਹੋ ਕੇ ਮਹਾਰਾਜ ਜੀ ਦੇ ਸਾਹਮਣੇ ਹੋ ਕੇ ਲੜਨਾ ਚਾਹੁੰਦਾ। ਤੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਕਰਤਾਰਪੁਰ ਦੇ ਵਿੱਚ ਨਿਹਾਲ ਕਰ ਰਹੇ ਨੇ। ਸੂਬਾ ਜਲੰਧਰ ਕੁਤਬ ਖਾਂ, ਸੂਬਾ ਪਿਸ਼ੌਰ ਕਾਲੇ ਖਾਂ, ਉਹਦਾ ਮਿੱਤਰ ਅਨਾਬ ਖਾਂ, ਪੈਂਦੇ ਖਾਂ, ਉਹਦਾ ਜਵਾਈ ਅਸਮਾਨ ਖਾਂ, ਇਹ ਪੰਜੇ ਮੁਖੀ ਯੋਧੇ ਸ਼ਾਹੀ ਦਲ ਲੈ ਕੇ ਲਾਹੌਰ ਤੋਂ ਜਦੋਂ ਕਰਤਾਰਪੁਰ ਨੂੰ ਤੁਰੇ ਤੇ ਧੂੜ ਨਾਲ ਅਸਮਾਨ ਭਰ ਗਿਆ, ਸੂਰਜ ਦਿਸਣੋਂ ਹਟ ਗਿਆ।
ਘੋੜਿਆਂ ਦੀ ਪੌੜਾਂ ਦੀ ਖੜਖੜ ਦੇ ਨਾਲ ਅਨੇਕ ਤਰ੍ਹਾਂ ਦੇ ਨਗਾਰੇ ਵਾਜੇ ਵੱਜਦੇ ਸਨ। ਪੰਦਰਾਂ ਕੋਹ ਜਾ ਕੇ ਫੌਜ ਨੇ ਰਾਤ ਦਾ ਡੇਰਾ ਕਰਕੇ ਰੋਟੀ ਪਾਣੀ ਖਾਧਾ, ਸਵੇਰੇ ਫਿਰ ਤਿਆਰ ਹੋ ਕੇ ਚੱਲ ਪਏ। ਅੰਮ੍ਰਿਤਸਰ ਤੋਂ ਲੰਘ ਕੇ ਬਿਆਸਾ ਦਰਿਆ ਨੂੰ ਬੇੜਿਆਂ ਦਾ ਇੰਤਜ਼ਾਮ ਕਰਕੇ ਪਾਰ ਕਰਨ ਵਾਸਤੇ ਸਾਰਾ ਦਿਨ ਲੰਘ ਗਿਆ। ਦਰਿਆ ਲੰਘ ਕੇ ਕੁਛ ਦੂਰ ਉਰੇ ਹੀ ਕਰਤਾਰਪੁਰ ਤੋਂ ਠਹਿਰ ਗਏ। ਗੁਰੂ ਜੀ ਉੱਤੇ ਹੱਲਾ ਕਰਨ ਦੀ ਸਕੀਮ ਬਣਾਉਣ ਲੱਗੇ ਨੇ। ਕੁਤਬ ਖਾਂ ਸੂਬਾ ਜਲੰਧਰ ਇੱਥੋਂ ਦਾ ਭੇਤੀ ਸੀ। ਉਹਨੇ ਪੈਂਦੇ ਖਾਂ ਨੂੰ ਆਖਿਆ, ਤੂੰ ਗੁਰੂ ਦੇ ਦਾਵ ਕਾਵ ਦਾ ਭੇਤੀ ਹੈ, ਜਿਸ ਤਰ੍ਹਾਂ ਠੀਕ ਸਮਝੋ ਉਸ ਤਰ੍ਹਾਂ ਹੀ ਯੁੱਧ ਕੀਤਾ ਜਾਵੇ, ਪਰ ਜੇਕਰ ਗੁਰੂ ਕਰਾਮਾਤ ਵਾਲਾ ਹੋਵੇਗਾ ਫਿਰ ਸਾਡੀ ਜਿੱਤ ਦੀ ਕੋਈ ਗੱਲ ਨਹੀਂ ਬਣਨੀ। ਪੈਂਦੇ ਖਾਂ ਨੇ ਆਖਿਆ, ਸਿੱਖਾਂ ਨੇ ਐਵੇਂ ਹੀ ਉਹਨੂੰ ਕਰਾਮਾਤ ਵਾਲਾ ਪ੍ਰਸਿੱਧ ਕਰ ਛੱਡਿਆ, ਮੈਂ ਉਹਦੀ ਸਾਰੀ ਕਰਾਮਾਤ ਕੱਢ ਕੇ ਤੁਹਾਨੂੰ ਵਿਖਾਵਾਂਗਾ। ਇਹੋ ਜਿਹੀਆਂ ਹੰਕਾਰ ਵਾਲੀਆਂ ਗੱਲਾਂ ਪੈਂਦੇ ਖਾਂ ਕਰਦਾ। ਕੁਤਬ ਖਾਂ ਨੇ ਆਖਿਆ, ਫਿਰ ਵੀ ਰਾਜਨੀਤੀ ਵਰਤਣੀ ਚਾਹੀਦੀ। ਗੁਰੂ ਨੇ ਜਿਹੜੇ ਤਿੰਨ ਯੋਧੇ ਪਹਿਲਾਂ ਪਹਿਲਾਂ ਜਿੱਤੇ ਨੇ ਤਿੰਨ ਯੁੱਧ, ਉਹ ਕੋਈ ਮਾਮੂਲੀ ਨਹੀਂ ਸਨ। ਇਸ ਵਾਸਤੇ ਕਾਹਲੀ ਨਾ ਕਰੋ, ਸਾਰੀ ਗੱਲ ਨੂੰ ਪਹਿਲਾਂ ਸੋਚ ਲਓ। ਪਹਿਲਾਂ ਅਨਵਰ ਖਾਨ ਨੂੰ ਖੁਫੀਆ ਭੇਜ ਕੇ ਪਤਾ ਕਰਾ ਲਓ ਕਿ ਗੁਰੂ ਕੋ ਪਾਸ ਕਿੰਨੀ ਕੁ ਸੈਨਾ, ਯੁੱਧ ਵਾਸਤੇ ਉਹਦੀ ਕਿੰਨੀ ਕੁ ਤਿਆਰੀ ਹੈ, ਫਿਰ ਕੋਈ ਹੋਰ ਕਦਮ ਉਠਾਵਾਂਗੇ। ਗੁਰੂ ਜੀ ਦੇ ਦੀਵਾਨ ਦੇ ਦੋ ਵੇਲੇ ਸਜਦੇ, ਸ਼ਬਦ ਕੀਰਤਨ ਦੇ ਪ੍ਰਵਾਹ ਚੱਲਦੇ, ਸੰਗਤਾਂ ਦਰਸ਼ਨ ਕਰਨ ਆਉਂਦੀਆਂ, ਸ਼ਬਦ ਕੀਰਤਨ ਦਾ ਲਾਭ ਪ੍ਰਾਪਤ ਕਰਦੀਆਂ, ਭੇਟਾ ਅਰਪਣ ਕਰਕੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਆਨੰਦ ਹੁੰਦੀਆਂ। ਇੱਕ ਤਰਖਾਣ ਜੀ ਦਾ ਨਾਮ ਕੁੱਕੋ ਸੀ, ਉਹਦਾ ਪੁੱਤਰ ਅਨੰਤਾ। ਦੋਵੇਂ ਪਿਓ ਪੁੱਤਰ ਗੁਰੂ ਘਰ ਦੇ ਬੜੇ ਪ੍ਰੇਮੀ, ਰਾਤ ਦਿਨ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਰਹਿੰਦੇ। ਜਦੋਂ ਗੁਰੂ ਦਾ ਲੰਗਰ ਤਿਆਰ ਹੁੰਦਾ ਸੀ, ਇਹ ਗੁਲੈਲ ਲੈ ਕੇ ਲੰਗਰ ਪਾਸ ਬੈਠ ਜਾਂਦੇ। ਕੋਈ ਜਾਨਵਰ ਉੱਤੇ ਵੇਠਣਾ ਕਰ ਦੇਵੇ ਜਾਂ ਉਂਝ ਕੋਈ ਰੋਟੀ ਆਦਿ ਚੁੱਕਣ ਵਾਸਤੇ ਨਾ ਆ ਬੈਠੇ, ਇਹ ਉੱਥੇ ਗੁਲੇਲ ਲੈ ਕੇ ਬੈਠੇ ਰਹਿੰਦੇ। ਸੰਗਤਾਂ ਸੇਵਾ ਕਰਦੀਆਂ ਰਹਿੰਦੀਆਂ ਤੇ ਮਹਾਰਾਜ ਜੀ ਸੰਗਤਾਂ ਨੂੰ ਦੋ ਵੇਲੇ ਦੀਵਾਨ ਦੇ ਵਿੱਚ ਦਰਸ਼ਨ ਦੇ ਕੇ ਉਪਦੇਸ਼ ਕਰਕੇ ਨਿਹਾਲ ਕਰਦੇ।